ਮੇਰਾ ਨਾਮ ਅਮਨਜੋਤ ਸਿੰਘ ਹੈ ਜੀ, ਸਰਪੰਚ ਸਾਬਕਾ ਬਾਗੜੀਆਂ ਖੁਰਦ ਤੋਂ ਜੀ।
ਹਾਂਜੀ।
ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਹੈ, ਬਲਾਕ ਸੰਮਤੀ ਦੀਆਂ, ਉਸ ਨੂੰ ਲੈ ਕੇ ਕਿੰਨਾ ਕੁ ਉਤਸ਼ਾਹ ਜਿਹੜਾ ਵਾ ਆਪਣੇ ਵਿੱਚ ਦੇਖਿਆ ਜਾ ਰਿਹਾ?
ਹਾਂਜੀ ਵੀਰ ਜੀ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ 'ਚ ਲੋਕਾਂ ਦਾ ਉਤਸ਼ਾਹ ਤੁਹਾਨੂੰ ਲੱਗ ਹੀ ਗਿਆ ਜੀ ਪਤਾ, ਕਿਉਂਕਿ ਜੇ ਲੋਕਾਂ ਦਾ ਬਦਲਾਅ ਦਾ ਉਤਸ਼ਾਹ ਨਾ ਹੁੰਦਾ ਐਰਕੀ ਤੇ ਫਿਰ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਣੀਆਂ ਸੀ ਜੀ। ਇਹਨਾਂ ਨੇ ਵੇਖੋ ਜੀ, ਜ਼ਿਲ੍ਹਾ ਪ੍ਰੀਸ਼ਦ ਦੇ ਜਿੰਨੇ ਵੀ ਜ਼ੋਨ ਸੀ ਆਪਣੇ, ਉਹਨਾਂ ਦੀਆਂ ਸਾਰਿਆਂ ਦੇ ਕਾਗਜ਼ ਰਿਜੈਕਟ ਕਰਾਤੇ ਜੀ ਆਮ ਆਦਮੀ ਸਰਕਾਰ ਨੇ। ਬਲਾਕ ਸੰਮਤੀਆਂ ਵੀ ਵਿੱਚੋਂ ਕੁਝ ਬਚੀਆਂ ਵਾ ਤੇ ਕੁਝ ਰਿਜੈਕਟ ਕਰਵਾਤੀਆਂ ਵਾ, ਤੇ ਲੋਕਾਂ ਦੇ ਵਿੱਚ ਪੂਰਾ ਉਤਸ਼ਾਹ ਵਾ। ਇਹ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੋਟਾਂ ਤੋਂ ਲੱਗ ਹੀ ਜਾਣਾ ਜੀ ਪਤਾ।
ਇਹ ਇਸ ਤਰ੍ਹਾਂ ਜਿਹੜਾ ਧੱਕਾ ਹੁਣ ਵੀ ਇਹ ਚੱਲ ਰਿਹਾ ਵਾ ਵੀ ਜਿਵੇਂ ਕਾਗਜ਼ ਭਰਨ ਦੀ ਮੁਸ਼ਕਲ ਆਈ ਹੈ, ਪਹਿਲਾਂ ਵੀ ਹੁਣ ਸਰਕਾਰਾਂ ਦੇ ਸਮੇਂ ਵੀ ਚੱਲਿਆ ਕਿ ਜਾਂ ਇਸੇ ਸਰਕਾਰ ਦੇ ਸਮੇਂ ਚੱਲਿਆ ਇਹ?
ਵੀਰ ਜੀ ਵੇਖੋ, ਧੱਕਾ ਸਰਕਾਰਾਂ ਵੇਖੋ ਧੱਕਾ ਕਰਦੀਆਂ ਹੁੰਦੀਆਂ ਵਾ, ਪਰ ਇਸ ਲੈਵਲ ਦਾ ਧੱਕਾ ਨਹੀਂ ਜੀ ਹੁੰਦਾ। ਸਰਕਾਰਾਂ ਆਪਣਾ ਪੱਖਪਾਤ ਮਾੜਾ ਮੋੜ ਤੇ ਤੁਹਾਨੂੰ ਵੀ ਪਤਾ ਜੀ, ਜੇ ਮੈਂ ਬਿਲਕੁਲ ਕਰਾਂ ਕਿ ਨਹੀਂ ਹੁੰਦਾ, ਉਹ ਤੇ ਹੁੰਦਾ ਜੀ, ਪਰ ਲੋਕਾਂ ਦੀਆਂ ਪੱਗਾਂ ਲਾਹੁਣੀਆਂ, ਜਨਾਨੀਆਂ ਨਾਲ ਧੱਕੇ ਮੁੱਕੀ ਕਰਨੀ, ਇਹ ਇੱਥੋਂ ਲੈਵਲ ਤੱਕ ਇੰਨੇ ਤੱਕ ਗਿਰਨ ਵਾਲਾ ਧੱਕਾ ਇਹ ਬਹੁਤ ਜ਼ਿਆਦਾ ਨਜਾਇਜ਼ ਹੈ ਜੀ।
ਇੱਕ ਐਮਐਲਏ ਕੋਲ ਇੱਕ ਸਵਾਲ ਵੀ ਕੀਤਾ ਗਿਆ ਵੀ ਪੱਗਾਂ ਨੂੰ ਕਿੱਲ ਨਹੀਂ ਲੱਗੇ ਹੁੰਦੇ ਲੈਂਦੇ ਹਾਂ, ਇਹ ਕੀ?
ਹਾਂਜੀ ਵੀਰ ਜੀ, ਬਸ 27 ਆ ਗਈ ਹੈ ਜੀ ਨੇੜੇ, ਤੇ ਸਾਰਾ ਕੁਝ ਜਨਤਾ ਨੇ ਆਪੇ ਦੱਸ ਦੇਣਾ ਕਿੱਲ ਲੱਗੇ ਆ ਕਿ ਨਹੀਂ ਲੱਗੇ ਜੀ।
ਹਾਂਜੀ। ਹੋਰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਤੁਹਾਡੇ ਵੋਟਰ?
ਵੀਰ ਜੀ ਵੇਖੋ, ਜਦੋਂ ਅਸੀਂ ਨਾ 2022 ਵਾਲੀ ਇਲੈਕਸ਼ਨ ਜੀ, ਉਹਦੇ ਤੋਂ ਪਹਿਲਾਂ ਲੋਕਾਂ ਨੂੰ ਬਹੁਤ ਆਸ ਸੀਗੀ ਕਿ ਅਸੀਂ ਵੇਖੋ ਜੀ ਦੋ ਪਾਰਟੀਆਂ ਰੂਟੀਨ ਦੇ ਵਿੱਚ ਚੱਲਦੀਆਂ ਸੀ, ਕਾਂਗਰਸ ਅਕਾਲੀ।
ਹਾਂਜੀ। ਹਾਂਜੀ।
ਲੋਕਾਂ ਨੇ ਸੋਚਿਆ ਜੀ ਵੇਖੋ ਜੀ ਬਦਲਾਅ ਅਸੀਂ ਲਿਆਈਏ, ਕੋਈ ਤੀਜੀ ਧਿਰ ਖੜੀ ਕਰੀਏ, ਹੋ ਸਕਦਾ ਕਿ ਮਤਲਬ ਕਿ ਲੋਕਾਂ ਨਾਲੋਂ ਕੋਈ ਲੋਕਾਂ ਨੂੰ ਫਿਊਚਰ ਦੇ ਵਿੱਚ ਵਧੀਆ ਕੋਈ ਪ੍ਰੋਜੈਕਟ ਲੱਗਣ ਪੰਜਾਬ ਦੇ ਵਿੱਚ ਜਾਂ ਪੰਜਾਬ ਦੀ ਤਰੱਕੀ ਹੋਵੇ। ਪਰ ਉਹ ਜਿਹੜਾ ਪਿਛਲਾ ਵੀ ਸੀਗਾ ਨਾ ਜੀ ਕੰਮ ਚੱਲ ਰਿਹਾ, ਉਹ ਵੀ ਸਾਰੇ ਪਿਛਲੇ 4 ਸਾਲਾਂ ਤੋਂ ਠੱਪ ਪਏ ਆ ਜੀ। ਤੇ ਅੱਜ ਵੇਖੋ ਜੀ, ਚੰਨੀ ਸਾਹਿਬ ਭਾਵੇਂ 3 ਮਹੀਨੇ ਰਹੇ ਸੀ ਜੀ, ਉਹਨਾਂ ਦੇ ਕੰਮਾਂ ਨੂੰ ਅੱਜ ਵੀ ਲੋਕੀ ਚੇਤੇ ਕਰਦੇ ਆ ਕਿ ਉਹਨਾਂ ਨੇ ਕੀਤੇ ਆ ਜੀ।
ਜਿਹੜੇ ਵੋਟਰ ਤੇ ਸਪੋਰਟਰ ਹੈ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਆਪਣੇ?
ਵੋਟਰਾਂ ਸਪੋਰਟਰਾਂ ਨੂੰ ਇਹੋ ਮੈਸੇਜ ਆ ਜੀ, ਵੇਖੋ ਜੀ ਇਹ ਜਿਹੜੀ ਇਲੈਕਸ਼ਨ ਆ ਨਾ ਬਲਾਕ ਸੰਮਤੀ ਦੀ ਜੀ, ਇਹ 2000 ਜਿਹੜੀ 27 ਹੈ ਨਾ ਜੀ, ਉਹਦਾ ਮੁੱਢ ਵੱਜਣਾ ਜੀ ਇੱਥੋਂ।
ਹਾਂਜੀ।
ਤੇ ਇਸ ਕਰਕੇ ਆਪਾਂ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਤੇ ਜਿਤਾਈਏ ਤੇ ਜੋ ਕਿ 2027 ਦੇ ਵਿੱਚ ਆਪਾਂ ਵੱਡੀ ਲੀਡ ਨਾਲ ਕਾਂਗਰਸ ਪਾਰਟੀ ਦੀ ਸਰਕਾਰ ਬਣਾ ਸਕੀਏ ਜੀ।
ਜਿਹੜੀ 2027 ਦੀ ਇਲੈਕਸ਼ਨ ਆ, ਉਸ ਵਿੱਚ ਕਾਂਗਰਸ ਪਾਰਟੀ ਕਿਸ ਤਰ੍ਹਾਂ ਕੀ ਦੇਖਦੇ ਹੋ?
ਜੀ ਦੇਖੋ, ਜੋ ਲੋਕਾਂ ਦੇ ਆਪਾਂ ਰੁਝਾਨ ਵੇਖਦੇ ਆ, ਉਹਦੇ ਵਿੱਚ ਤੇ ਇਹੀ ਹੈ ਜੀ ਕਿ ਕਾਂਗਰਸ ਪਾਰਟੀ ਵੱਡੀ ਲੀਡ ਨਾਲ ਸਰਕਾਰ ਬਣਾਊਗੀ ਜੀ 2027 ਦੇ ਵਿੱਚ। ਇਹ ਲੋਕਾਂ ਦੇ ਰੁਝਾਨਾਂ ਤੋਂ ਪਤਾ ਲੱਗਦਾ ਜੀ। ਵੇਖੋ ਪਾਰਟੀਆਂ ਨੇ ਤਾਂ ਆਪਣਾ ਕੰਮ ਕਰੀ ਜਾਣਾ ਜੀ।
ਕੀ ਬਦਲਾਅ ਦਾ ਕੀ ਕਾਰਨ ਤੁਹਾਨੂੰ ਲੱਗ ਰਿਹਾ ਕਿ ਜਿਹੜਾ ਬਦਲਾਅ ਹੈ ਕਿ
ਬਦਲਾਅ ਦਾ ਵੇਖੋ ਜੀ, ਆਪਾਂ ਜੇ ਲਾ ਲਈਏ ਕਿ ਇੱਕ ਮਤਲਬ ਕਿ ਜੇ ਕਿੱਤੇ ਨਾਲ ਵੀ ਇਹਨਾਂ ਨੇ ਇਨਸਾਫੀ ਕੀਤੀ ਹੋਵੇ ਤੇ ਆਪਾਂ ਵੇਖ ਸਕਦੇ ਹਾਂ ਜੀ। ਜੇ ਕਿਸਾਨਾਂ ਨੇ ਧਰਨਾ ਲਾਇਆ, ਉਧਰੋਂ ਵੇਖੋ ਜੀ ਉਹਨਾਂ ਨੂੰ ਮੀਟਿੰਗ ਲਈ ਬੁਲਾ ਕੇ ਦੂਜੇ ਬੰਨੇ ਡਾਂਗ ਫੇਰਨੀ ਸ਼ੁਰੂ ਕਰਤੀ, ਉਹਨਾਂ ਦੇ ਪਰਚੇ ਕਰਤੇ ਜੀ। ਫਿਰ ਵੇਖੋ ਕਿਸਾਨਾਂ ਨੇ ਆਪਣੇ ਉੱਥੇ ਜੋ ਟੈਂਟ ਲਾਏ ਸੀਗੇ, ਟਰਾਲੀਆਂ ਤੇ ਕੀ ਉੱਥੇ ਏਸੀ, ਕੀ ਉੱਥੇ ਖੰਡ ਤੱਕ ਨਹੀਂ ਛੱਡੀ ਜੀ ਕਿਸੇ ਨੇ, ਜਿਹੜਾ ਉਹਨਾਂ ਦੇ ਕੁਆਟਰਾਂ ਦੇ ਵਿੱਚ ਸਮਾਨ ਪਿਆ ਹੈਗਾ। ਤੇ ਇਹ ਤੋਂ ਵੱਡਾ ਧੱਕਾ ਹੋਰ ਕੀ ਹੋ ਸਕਦਾ? ਜੇ ਆਪਾਂ ਮਾਸਟਰਾਂ ਨੂੰ ਕਹਿ ਲਈਏ ਜੀ, ਤੇ ਪਹਿਲਾਂ ਕਹਿੰਦੇ ਸੀ ਜੀ ਮਾਸਟਰਾਂ ਨੂੰ ਅਸੀਂ ਨੌਕਰੀਆਂ ਦੇਵਾਂਗੇ, ਹੋਇਆ ਜੀ ਉਹਨਾਂ ਨੂੰ ਰੱਜ ਕੇ ਡਾਂਗ ਫੇਰੀ ਜੀ ਆਮ ਆਦਮੀ ਪਾਰਟੀ ਨੇ। ਇਹ ਤੋਂ ਵੱਧ ਹੋਰ ਧੱਕਾ ਕਿੱਦਾਂ ਹੁੰਦਾ ਜੀ?
ਹਰ ਇੱਕ ਵਰਗ ਨਾਲ ਧੱਕਾ ਹੈ ਜੀ। ਜੇ ਆਪਾਂ ਐਸਸੀ ਵਰਗ ਦੀ ਗੱਲ ਕਰ ਲਈਏ ਜੀ, ਜਾਂ ਆਪਾਂ ਜਿਹੜੇ ਮਤਲਬ ਕਿ ਆਪਾਂ ਜਿਨ੍ਹਾਂ ਨੂੰ ਪਿੰਡਾਂ ਦੇ ਵਿੱਚ ਤੁਸੀਂ ਪੁੱਛਿਓ 5 ਕਿਲੋ ਕਣਕ ਆਉਂਦੀ ਆ, ਉਹ ਵੀ ਵੇਖੋ ਜੀ 100 ਦੇ ਮਗਰ ਮੇਰੇ ਹਿਸਾਬ ਨਾਲ 5-7 ਕਾਰਡ ਰਹਿ ਗਏ ਆ ਜੀ ਲੱਗੇ, ਬਾਕੀ ਸਾਰੇ ਕੱਟੇ ਗਏ ਆ। ਤੇ ਕਣਕ ਵੀ ਜਿਹੜੀ ਆ ਉਹ 30 ਕਿਲੋ ਤੋਂ 5 ਕਿਲੋ ਕਰ ਦਿੱਤੀ ਗਈ ਹੈ। ਇਹ ਧੱਕਾ ਹੀ ਆ, ਹੋਰ ਧੱਕਾ ਕਿਹੜਾ ਹੁੰਦਾ ਜੀ ਲੋਕਾਂ ਦੇ ਨਾਲ।